ਜੋ ਆ ਰਹੀ ਹੈ ਮਾਰਨ ਵਾਸਤੇ 15 ਲੱਖ ਰੁਪਏ ਯੂਪੀ ਤੋਂ ਆਇਆ ਹੈ ਬਿਲਕੁਲ ਪੂਰਾ ਝੂਠ ਹੈ ਬਿਲਕੁਲ ਪੂਰਾ ਝੂਠ ਹੈ ਉਹ ਫੋਨ ਨਹੀਂ ਆਪਣੇ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ ਤੁਹਾਨੂੰ ਲੱਗ ਗਿਆ ਫੋਨ ਲੈ ਆ ਗਿਆ ਕੀ ਬਰਾਮੋਦ ਅਸਲ ਦੱਸੋ ਇਹਨਾਂ ਨੂੰ ਨਾ ਨਾ ਕਾਲ ਕੀਤੀ ਤੁਹਾਡੇ ਕੈਮਰੇ ਨੇ کیا ਕੀਤਾ ਕੀ ਨਿਕਲਿਆ ਜੋ ਝੂਠੇ ਲੈ ਆ ਕੇ ਝੂਠਾ ਧੱਕਾ ਧੱਕਾ ਹੁੰਦਾ ਨਹੀਂ ਪਪਾ ਜੀ ਕੀ ਮੰਗ ਲਾ ਜੀ ਕਿਹੜੇ ਕੇਸ ਚ ਰੱਖ ਦਿੱਤਾ ਜੀ ਆਪਣਾ ਪੇਜ ਇਹ ਮਾਮਲਾ ਇਹਦਾ ਵੀ ਇਹਨਾਂ ਨੇ ਅਨਰਿਅਲ ਕਰੇ ਸੀਗੇ ਉਹਨਾਂ ਦੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚੋ ਕੇ ਭੱਜ ਗਏ ਸੀਗੇ ਉਹ ਮੁੜ ਕੇ ਬੰਦੇ ਕਵਤਾਰ ਹੋਏ ਆ ਉਹਨਾਂ ਚੋਂ ਦੋ ਜ਼ਖਮੀ ਹੋਣ ਇੱਕ ਜਨਾਬਾ ਸ਼ੂਟਰ ਜਿਹੜੇ ਸ਼ੂਟਰ ਨੇ ਤੇ ਉਹਦਾ ਦੋ ਦਿਨ ਦਾ ਰਿਮਾਂਡ ਵੇਲੇ ਆ ਉਹ ਹਸਪਤਾਲ ਨੇ ਇਹਨਾਂ ਦਾ ਦੋ ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਵੇਲੇ ਅੱਜ ਖਤਮ ਹੋਇਆ ਅੱਜ ਅੱਜ ਹੋਟਲ ਦੇ ਇੱਕ ਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ ਅਸੀਂ 4 ਬੰਦੇ ਪੇਸ਼ ਕਰੀਏ ਤੇ ਸ਼ੂਟਰ ਕਿੰਨੇ ਆ ਇਹਨੇ ਸ਼ੁਤਰ ਕੋਈ ਨਹੀਂ ਇਹ ਸਿਰਫ ਹੋਟ ਦੇ ਇਹਨਾਂ ਨੇ ਪਲਾਇ ਦਿੱਤੀ ਸੀ ਉਹ ਦੋ ਬੰਦੇ ਹੋਟ ਮਤਲਬ ਰਮਾਨ ਕਿੰਨੇ ਦਿਨ ਦਾ ਮਿਲਿਆ ਇਹਨਾਂ ਨੂੰ ਰਮਾਨ ਦੋ ਦਿਨ ਪਹਿਲਾਂ ਮਿਲਿਆ ਸੀਗਾ ਉਹ ਚਾਦਾ ਦੋ ਦਿਨ ਤੇ ਹ Papa ਜੀ ਦਾ ਕੀ ਰੋਲ ਹੈ ਵਿੱਚ ਜਿਹੜੇ ਬਜ਼ੁਰਗ ਅਗੇ ਮੋੜ ਨਹੀਂ ਡਿਗੀ ਡਿਗੀ ਰਹਿੰਦੇ ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਫਾ ਸੋਹੇ ਸੀਗੇ ਸੋਨਾ ਸਾਹ ਸੀਗੇ ਇਹਨਾਂ ਦਾ ਜਿਹੜੀ ਕਿ ਪੂਛਦੇ ਤੇ ਜਿਹੜਾ ਇਹਨਾਂ ਦਾ ਜਿੰਨਾ ਗੋਲੀ ਚਲਾਈ ਸੀ ਉਹ ਆਪਣਾ ਬਰામਤ ਹੋ ਗਈ ਪਿਸਤੋਲਾ ਉਹ ਵहां ਪਾਸਟੌਲ ਪਰ ਹੋ ਗਿਆ ਟੋਟਲ ਕਿੰਨੇ ਆ ਰੋਬੀ ਇੱਧਰ ਇੱਥੇ ਲਿਆਏ ਪੇਸ਼ੀ ਵਾਸਤੇ ਅਸੀਂ ਟੋਟਲ 5 ਤੇ 6 ਲਿਆਏ 6 ਲਿਆਏ ਹਾਂਜੀ 6 ਦੇ ਨਾਲ ਹਾਂ ਛੂਟਰ ਦਾ ਦੋ ਦਿਨ ਦਾ ਰਿਮਾਰਟ ਮਿਲਿਆ ਛੂਟਰ ਦਾ ਨਾਮ ਕੀ ਹੈ ਹਾਂਜੀ ਸਾਵੀ ਦਾ ਛੂਟਰ ਦਾ ਪੂਰਾ ਨਾਮ ਸੁਖਿੰਦਰ ਸਿੰਘ ਜੀ ਸਾਵੀ ਠੀਕ ਹੈ ਠੀਕ ਹੈ ਜੀ